ਜਮਾ ਦੀ ਲਈ ਵੇ ਸੁੱਖਾ ਵੇ ਸੁੱਖ ਵਾ, ਇੰਨੇ ਤੇ ਦੋਨੋਂ ਨਹੀਂ ਭੱਜਾ ਜਾਂਦਾ। ਇਹਨੂੰ ਬਾਅਦ ਚੜਾਉਣ ਸਕੂਲ ਛੱਡਣ ਗਈ ਆ।
ਹੁੰਦਾ ਹੀ ਹੋਊਗਾ ਕਿ ਪਤਾ ਨਹੀਂ ਆ ਵੀ ਉਹਨੇ ਰੋਟੀ ਖਾਧੀ ਹੋਣੀ ਹੈ ਕਿ ਨਹੀਂ ਖਾਧੀ, ਨਹੀਂ ਪਤਾ ਨਹੀਂ ਅੱਜ ਸੁੱਤਾ ਹੋਣਾ ਕਿ ਨਹੀਂ ਸੁੱਤਾ ਹੋਣਾ।
ਹਾਂਜੀ ਵੀਰੇ।
ਹਨਾ, ਕਿਉਂਕਿ ਜਿਨ੍ਹਾਂ ਦੇ ਚਲ ਜਾਂਦੇ ਆ ਉਹਨਾਂ ਨੂੰ ਤੇ ਇੱਕ ਹੋ ਜਾਂਦਾ ਵਾ, ਇੱਕ ਇਹ ਇੱਕ ਕਹਿੰਦੇ ਹੁੰਦੇ ਆ ਕਿ ਇੱਕ ਮੰਨਣਾ ਪੈਂਦਾ ਭਾਨਾ ਕਿ ਹੁਣ ਇਹ ਵਾਪਸ ਨਹੀਂ ਆਉਣਾ, ਪਰ ਜਿਨ੍ਹਾਂ ਦੇ ਗੁੰਮ ਹੋ ਜਾਂਦੇ ਉਹਨਾਂ ਵਾਸਤੇ ਦਿਨ ਕੱਟਣੇ ਬਹੁਤ ਔਖੇ ਆ।
ਹਾਂਜੀ।
ਵਾਹਿਗੁਰੂ।
ਮੈਨੂੰ ਬਹੁਤ ਦੁੱਖ ਆ। ਮੇਰਾ ਇਹੋ ਕੰਮ ਕਰਨ ਵਾਲਾ ਪੁੱਤਰ ਸੀ ਤੇ ਸਾਰਾ ਕੰਮ ਖਲੋਤਾ। ਚਲੋ ਕੰਮ ਚੱਲਦੇ ਰਹਿੰਦੇ ਆ, ਬੰਦਾ ਨਹੀਂ ਮਿਲਦਾ।
ਵਾਹਿਗੁਰੂ।
ਕੰਮ ਤਾਂ ਚੱਲੀ ਜਾਂਦੇ ਆ, ਮਾੜੇ ਚੰਗੇ ਸਾਰੇ ਚਲੇ ਜਾਣੇ ਆ, ਪਰ ਜਿਹੜਾ ਘਰੋਂ ਚਲੇ ਗਿਆ ਉਹ ਨਹੀਂ ਮਿਲਦਾ।
ਬਾਪੂ ਐਡਾ ਸੋਹਣਾ ਘਰ ਵਾ, ਪਰ ਘਰ ਵੀ ਹੁਣ ਵੱਢ ਵੱਢ ਖਾਣ ਡਿਆ ਹੋਣਾ।
ਹਾਂਜੀ ਹਾਂਜੀ।
ਹਨਾ?
ਹਾਂਜੀ, ਕਿਸੇ ਗੱਲ ਦੀ ਸਾਨੂੰ ਤੰਗੀ
ਠੀਕ ਆ ਜੀ।
ਆ ਜੇ ਸਕਾ ਦਾ ਭਰਾ।
ਅੱਛਾ ਅੱਛਾ ਜੀ, ਹੋਰ ਠੀਕ ਆ ਵੀਰ ਸਿੰਘ ਸਰਪੰਚ ਕੇ ਘਰ ਜਾਣਾ ਵਾ?
ਉਹ ਛੋਟੇ ਦਾ ਭਾਲ ਹੈ ਵੀਰ ਜੀ।
ਛੋਟੇ ਦਾ ਭਾਣ, ਇਹ ਵੱਡਾ ਵਾ?
ਹਾਂਜੀ।
ਅੱਛਾ।
ਹਾਂ, ਛੋਟਾ ਸਾਹਿਬ, ਤੁਸੀਂ ਕਰ ਲੈ ਪਿੰਡ ਆਓ ਕਰ ਲੈ।
ਅੱਛਾ, ਗਾਰਡ ਲਈ, ਠੀਕ ਹੈ ਜੀ।
ਹਾਂਜੀ, ਬੋਦੀਆਂ ਦਾ ਘਰ ਪੁੱਛ ਲਿਓ।
ਸਾਹਮਣਾ ਪਿੰਡ ਦਾ
ਬੋਦੀਆਂ ਵਾਲੇ।
ਬੋਦੀਆਂ ਵਾਲੇ ਓਕੇ ਓਕੇ, ਆ ਗਏ ਵੀਰ ਜੀ।
ਮਸ਼ਹੂਰ ਆ ਉਹ।
ਲੈ ਆਓ ਜੀ, ਅਸੀਂ ਪਹੁੰਚ ਗਏ ਆ ਵੀਰ ਦੇ ਘਰੇ। ਹਾਂ, ਇੱਥੇ ਲਾ ਲਾ ਜੀ ਬਈ, ਸ਼ੁਕਰ ਆ ਭਰਾਵਾ ਤੇਰਾ ਘਰ ਲੱਭਾ। ਇੱਥੇ ਸਾਈਡ ਤੇ ਕਰ ਥੋੜੀ। ਹਾਂ ਬਸ ਠੀਕ, ਇੱਥੇ ਇੱਥੇ ਡੱਕ ਦੇ, ਇੱਥੇ ਡੱਕ ਦੇ। ਆ ਜਾ ਬਈ। ਵਾਹਿਗੁਰੂ। ਕੋਈ ਗੱਲ ਨੀ, ਗੱਡੀ ਕਰ ਲੈ, ਪਰਾਂ ਕਰ ਲੈ। ਆ ਜਾ। ਉਤਰ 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 ਉਤਰ।
ਨਹੀਂ ਭਰਾ, ਇਹ ਲੈਪਟਾਪ ਫੜਾਏ, ਉਹਦਾ ਟਾਈਮ ਲੱਗ ਜਾਂਦਾ।
ਕਿੱਦਾਂ ਵੇਖ, ਆਪਣੇ ਹੀ ਬੰਦੇ, ਆਪਣੇ ਹੀ ਆ। ਕੋਈ ਗੱਲ ਨਹੀਂ, ਆ ਜਾ ਇੱਧਰ ਆ ਜਾ, ਆ ਜਾ। ਹੋਰ ਸੁਣਾਓ, ਠੀਕ ਠਾਕ ਬਜ਼ੁਰਗੋ? ਹੋਰ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂ, ਕਿੱਦਾਂ, ਆਪਣਾ ਹੀ ਬੰਦਾ ਏ? ਆ ਜਾ ਫਿਰ। ਹੋਰ ਸੁਣਾਓ, ਠੀਕ ਠਾਕ ਜੀ?
ਆ ਜੇ ਸਕਾ ਦਾ ਭਰਾ।
ਅੱਛਾ ਅੱਛਾ ਜੀ, ਹੋਰ ਠੀਕ ਠਾਕ ਵੀਰ ਜੀ? ਇਹ ਤੇ ਉੱਥੇ ਚਲੇ ਗਿਆ ਜਿੱਥੇ ਪਰਿੰਦਾ ਵੀ ਨਹੀਂ ਜਾਂਦਾ ਤੇ। ਹਾਂਜੀ, ਹੋਰ ਸੁਣਾਓ, ਠੀਕ ਠਾਕ ਜੀ?
ਧੰਨਵਾਦ ਤੁਹਾਡਾ ਜੀ।
ਪਰ ਇਹ ਇਹ ਆ ਵੀ ਚੱਲ ਪਤਾ ਨਹੀਂ ਕਿੱਦਾਂ ਗਿਆ ਇਹ।
ਆਜੋ ਆਜੋ।
ਇਹ ਵੀਰ ਜੀ,
ਮੈਂ ਨਾ ਕਿਤੇ ਗੁੱਜਰਾਂ ਦੇ ਕਾਬੂ ਨਹੀਂ ਆ ਗਿਆ ਇਹ।
ਇਹ ਸਾਡੀ ਵੀ ਨਾ ਸਾਡੇ ਵੀ ਨਿਗਾਹ ਤੇ ਕੁਦਰਤੀ ਚੜਿਆ।
ਵਧੀਆ ਹੋ ਗਿਆ ਦਾ। ਜ਼ਿਆਦਾ ਏ।
ਹਾਂਜੀ, ਫਿਰ ਮੈਂ ਤੁਹਾਨੂੰ ਦੱਸਦਾ ਵਾਂ, ਤੁਸੀਂ ਵੀਡੀਓ ਵੇਖੀ ਹੋਣੀ ਆ ਕਿ ਪਾਣੀ ਆਏ ਸੀਗੇ ਜਿੱਥੇ।
ਤੁਹਾਡੀਆਂ ਬਹੁਤ ਵੇਹਨਾ ਵਾਂ, ਗੁੱਜਰਾਂ ਕੋ ਬੰਦੇ ਛਡਾਉਂਦੇ ਤੁਸੀਂ, ਮੈਂ ਵੇਂਹਦਾ ਰਹਿੰਦਾ ਤੁਹਾਡੀਆਂ।
ਹਾਂਜੀ। ਨਹੀਂ, ਤੁਸੀਂ ਉਹ ਵੀਡੀਓ ਵੇਖੀ ਹੋਣੀ ਜਦੋਂ ਪਾਣੀ ਆਏ ਸੀਗੇ ਹਰੀਕੇ ਪੱਤਣ ਆ, ਜਿੱਥੋਂ ਪੁਲ ਟੁੱਟਿਆ ਸੀ, ਬਾਬੇ ਸੁੱਖਾ ਸਿੰਘ ਜੀ ਹੁਣਾਂ ਨੇ ਆ ਉੱਥੇ ਪੁਲ ਬਣਾਇਆ ਸੀ ਸੰਗਤ ਨਾਲ ਰਲ ਕੇ।
ਹਾਂਜੀ ਹਾਂਜੀ।
ਉੱਥੋਂ ਲੱਭਾ ਜੀ।
ਠੀਕ ਹੈ।
ਹਾਂਜੀ, ਹੋਰ ਸੁਣਾਓ, ਤੁਸੀਂ ਸੁਣਾਓ, ਠੀਕ ਠਾਕ ਸਿਹਤਾਂ?
ਚਲੇ ਕਿੱਦਾਂ ਗਿਆ ਉੱਥੇ?
ਹਾਂ, ਵਧੀਆ ਬਾਬਾ ਜੀ।
ਇਹਨੇ ਵੇਖ ਕੇ ਹੈਰਾਨ ਆ, ਇੱਥੇ ਰਹਿੰਦਾ ਲੱਗ ਲੱਗ ਹੀ ਹੁੰਦਾ ਸੀ।
ਹੂੰ।
ਤੇ ਉੱਥੇ ਤੂੰ ਚੱਲ ਕਿੱਦਾਂ ਗਿਆ
ਰੱਬ ਰੱਖਾ, ਰੱਬ ਰੱਖਾ।
ਹੈ?
ਇਹਨਾਂ ਇਹਨਾਂ ਨੂੰ ਚਾਹ ਪਿਆਲੀ ਹੈ।
ਜਾਂ ਤੈਨੂੰ ਕੋਈ ਲੈ ਗਿਆ ਉੱਥੋਂ ਨਾ।
ਹਾਂਜੀ।
ਇਹ ਸਗਾ ਭਰਾ ਜੇ ਬਾਬਾ ਜੀ ਆੜਾ।
ਅੱਛਾ ਅੱਛਾ ਜੀ।
ਹੁਣ ਲੈ ਲਓ ਪੰਜ
ਇਹ ਕਿਦੋਂ ਕਿੱਦਾਂ, ਇਹ ਸ਼ੁਰੂ ਤੋਂ ਵੀਰ ਇਦਾਂ ਵਾ?
ਨਹੀਂ ਨਹੀਂ, ਸ਼ੁਰੂ ਨਹੀਂ ਆ, ਬੜਾ ਕੰਮ ਕੀਤਾ ਰੇ।
ਅੱਛਾ ਜੀ।
ਇਹਨੇ ਘਣੀਆਂ ਫੈਕਟਰੀ 'ਚ ਲੱਗਦਾ ਲੱਗਦਾ ਲੱਗਾ ਰਿਹਾ ਆ।
ਪੰਜ ਸੌ ਮੇਰੇ ਕੋਲ ਲੈ ਲਓ, ਨਹੀਂ ਜੇ
ਚੁੱਪ ਕਰ ਗੱਲ।
ਹਾਂਜੀ।
ਉੱਥੇ ਵੀ ਕੋਈ ਇਹਨੇ ਘੱਟ ਤੋਂ ਘੱਟ ਇਹਨੇ ਪੰਦਰਾਂ ਸੋਲਾਂ ਸਾਲ ਕੰਮ ਕੀਤਾ ਆ।
ਅੱਛਾ ਜੀ।
ਮੁੜ ਕੇ ਫਿਰ ਆਪਣੇ ਡੰਗਰ ਡੁੰਗਰ ਵੀ ਵੀਹ ਪੰਜੀ ਪੰਜੀ ਦੇ ਡੰਗਰ ਰੱਖੇ ਹੁੰਦੇ, ਉਹ ਵੀ ਸਾਹਮਣੇ ਤੇ ਘਣੀਆਂ ਕੰਮ 'ਚ ਜਦੋਂ ਦਾ ਜੁਗਲ ਦੇ ਨਾਲ ਲਾਇਆ ਨੀ ਆ ਕੰਮ ਦੇ, ਉੱਥੇ ਪੈਲਸ ਦੇ ਪੈਲਸ ਦੇ ਸ਼ਰਾਬ ਦੇ ਲਾਗੇ ਨਹੀਂ ਜਾਂਦਾ ਹੁੰਦਾ
ਹਾਂਜੀ। ਅੱਛਾ ਜੀ।
ਚੱਲ ਮੈਨੂੰ ਸਾਫ਼ ਕਰ ਲਾਂਦੇ
ਉੱਥੇ ਪੀਣ।
ਤੂੰ ਲੱਗ ਗਿਆ,
ਕਰਿਆ।
ਦੇ ਸ਼ਰਾਬ ਕਿਹਨੇ ਦੀ ਉਹ ਅਹ ਉਹਨਾਂ ਨੇ ਪੈਲਸ ਵਿੱਚ ਤੇ ਸ਼ਰਾਬ ਇਹਨਾਂ ਨੂੰ ਗਜਾਤੀ ਜ਼ਿਆਦੀ ਪਿਆਲਣੀ।
ਕਿੱਧਰ ਲੱਗ ਗਿਆ?
ਉਦੋਂ ਦਾ ਫਿਰ ਜਦੋਂ ਦਾ ਉਹਨਾਂ ਕੋਲੋਂ ਹਟਿਆ ਨਹੀਂ ਆ, ਉਦੋਂ ਦਾ ਦਿਮਾਗ ਜਿਹਾ ਖਰਾਬ ਕਰ- ਕਰਤਾ ਇਹਦਾ।
ਇਹ ਭਾਜੀ ਤੁਸੀਂ ਹਰੀਕੇ ਪੱਤਣ ਵਾਲਾ ਪੁਲ ਦੇਖਿਆ ਹੋਣਾ, ਜਿਹੜਾ ਨਵਾਂ ਪੁਲ ਬਣਿਆ? ਅੱਜ ਇੱਥੇ ਆ ਜਾਓ।
ਹਾਂਜੀ ਹਾਂਜੀ
ਉੱਥੋਂ ਨਾ ਖੱਬੇ ਹੱਥ ਨੂੰ ਇੱਕ ਸੜਕ ਮੁੜਦੀ ਆ ਆਪਣੇ ਥਾੜ ਨੂੰ, ਦਰਿਆ ਨੂੰ।
ਹਾਂਜੀ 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 ਹਾਂਜੀ
ਠੀਕ ਹੈ ਜੀ। ਇਧਰਲੇ ਬੰਨੇ ਵੀ ਦਰਿਆ ਵਾ ਤੇ ਇਧਰਲੇ ਬੰਨੇ ਵੀ ਦਰਿਆ ਹੀ ਆ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਉੱਥੇ ਕੀ ਸੀਗਾ ਕਿ ਕਿਸੇ ਦਾ ਨਾ ਇਹ ਭੈਣ ਦਾ ਘਰ ਵਾਲਾ ਗੁ- ਮਤਲਬ ਗੁੰਮ ਹੋਇਆ ਸੀਗਾ, ਤਿੰਨ ਚਾਰ ਦਿਨ ਹੋ ਗਏ ਗੁੰਮ ਹੋਏ ਨੂੰ।
ਹੂੰ ਹੂੰ ਹਾਂਜੀ
ਤੇ ਉਹ ਮੈਨੂੰ ਕਹਿੰਦੀ ਕਿ ਵੀਰੇ, ਸਾਡੀ ਆਣ ਕੇ ਇੱਦਾਂ ਵੀਡੀਓ ਬਣਾ ਕੇ ਪਾ ਦੇ, ਸਾਡੀ ਬੱਚਿਆਂ ਦੀ ਵੀਡੀਓ ਬਣਾ ਕੇ ਪਾ ਦੇ, ਤੇ ਤਾਂ ਜੋ ਮੇਰਾ ਹਸਬੈਂਡ ਲੱਭ ਜੇ।
ਹਾਂਜੀ। ਹੂੰ
ਤੇ ਉਹ ਬਾਈਕਾਂ ਜੀਆਂ ਉੱਥੇ ਨਾ ਬੱਸਾਂ ਉੱਧਰ ਬਹੁਤ ਘੱਟ ਆ, ਕੋਈ ਟਾਵੇਂ ਟਾਵੇਂ ਘਰ ਵਾ ਉੱਧਰ, ਜਿਨ੍ਹਾਂ ਦੀ ਜ਼ਮੀਨਾਂ ਬਸ ਉਹੀ ਟਾਵੇਂ ਟਾਵੇਂ ਘਰ ਆ। ਤੇ ਉਹ ਕੁਦਰਤੀ ਮੈਂ ਕਿਹਾ ਭੈਣੇ ਮੈਂ ਚੱਲ ਮੈਂ ਲੇਟ ਹੋ ਗਿਆ, ਅਗਲੇ ਦਿਨ ਮੈਂ ਕਿਤੇ ਜਾਣਾ ਸੀ, ਤੇ ਮੈਂ ਭੈਣੇ ਚੱਲ ਰਾਤ ਦੇ ਅੱਠ ਕੁ ਵਜੇ ਦਾ ਟਾਈਮ ਸੀਗਾ, ਤੇ ਮੈਂ ਭੈਣੇ ਚੱਲ ਹੁਣੇ ਆ ਜਾਂਦਾ।
ਹੂੰ ਹੂੰ ਹਾਂਜੀ।
ਹੈਗਾ ਤੇ ਸਾਡੇ ਤੋਂ ਸਿਰਫ ਪੰਜ ਸੱਤ ਕਿਲੋਮੀਟਰ ਦੂਰ ਏਰੀਆ ਵਾ, ਪਰ ਉੱਧਰ ਵਸੋਂ ਨਾ ਹੋਣ ਦਾ ਕਰਕੇ ਕੋਈ ਟਾਵਾਂ ਬੰਦਾ ਹੀ ਉੱਧਰ ਨੂੰ ਜਾਂਦਾ ਜੀ।
ਜ਼ਿਆਦਾ ਜ- ਜੰਗਲ ਏਰੀਆ।
ਜੰਗਲ ਏਰੀਆ ਜਿਹਾ ਹੀ ਆ। ਠੀਕ ਹੈ ਜੀ। ਤੇ ਜਦੋਂ ਅਸੀਂ ਉਹਦੇ ਭੈਣ ਦੇ ਪਿੰਡ ਜਾ ਰਹੇ ਸੀਗੇ, ਤੇ ਰਸਤੇ ਦੇ ਵਿੱਚ ਇਹਨੂੰ ਮੈਂ ਸੜਕ ਦੇ ਉੱਤੇ ਨਾ ਸਾਈਡ ਥਾਣੀ ਖੜਾ ਵੇਖਿਆ ਵਾ।
ਹੂੰ ਹੂੰ ਹੂੰ
ਤੇ ਮੈਂ ਕਿਹਾ ਸ਼ਾਇਦ ਉੱਦਾਂ ਹੀ ਕੋਈ ਰਾਹੀਗਰ ਖਲੋਤਾ ਹੋਣਾ ਜਾਂ ਘਰਾਂ ਵਾਲਾ ਕੋਈ ਲਾਗੇ ਬੰਨੇ ਵਾਲਾ ਕੋਈ ਖਲੋਤਾ ਹੋਣਾ।
ਹੂੰ ਹੂੰ
ਮੈਂ ਅਸੀਂ ਅੱਗੇ ਲੰਘ ਗਏ। ਭੈਣ ਦੇ ਪਿੰਡ ਜਾ ਕੇ ਉੱਥੇ ਵੀਡੀਓ ਬਣਾ ਕੇ ਦੋਹਾਂ ਘੰਟਿਆਂ ਬਾਅਦ ਰਾਤ ਦੇ ਲਗਭਗ ਨੌ ਸਾਢੇ ਨੌ ਵਜੇ ਦਾ ਟਾਈਮ ਹੋਣਾ, ਉੱਥੇ ਜਦੋਂ ਵਾਪਸ ਆ ਰਹੇ ਸੀਗੇ, ਇਹ ਉੱਥੇ ਹੀ ਉਸੇ ਪੋਜੀਸ਼ਨ 'ਚ ਉੱਦਾਂ ਹੀ ਖੜਾ।
ਹਾਂਜੀ।
ਠੀਕ ਹੈ ਜੀ,
ਤੇ ਉਸੇ ਜਗ੍ਹਾ ਤੇ
ਉੱਥੇ ਮੈਂ ਘੁੰਮਣ
ਉਸੇ ਜਗ੍ਹਾ 'ਤੇ ਜਿੱਥੇ ਪਹਿਲਾਂ ਦੇਖਿਆ ਸੀ ਦੋ ਘੰਟੇ ਪਹਿਲਾਂ।
ਜਿੱਥੇ ਤੁਸੀਂ ਪਹਿਲਾਂ ਦੇਖਿਆ ਇਹਨੂੰ? ਠੀਕ ਹੈ।
ਤੇ ਮੈਂ ਗੱਡੀ ਅੱਗੇ ਲੈ ਗਿਆ, ਮਤਲਬ ਕਿ ਇਹਨੂੰ ਲੰਘ ਗਿਆ।
ਹੂੰ।
ਫਿਰ ਮੇਰੇ ਦਿਮਾਗ 'ਚ ਮੈਂ ਕਿਹਾ ਯਾਰ ਬੰਦਾ ਕੋਈ ਖਲੋ ਖਲੋਤਾ ਵਾ, ਇੱਕ ਵਾਰੀ ਇਹਨੂੰ ਪੁੱਛੀਏ ਤਾਂ ਸਹੀ ਵੀ ਤੂੰ ਹੈ ਕੌਣ ਵਾ। ਠੀਕ ਹੈ ਜੀ, ਕਿਉਂਕਿ ਮੇਰੀ
ਹਾਂਜੀ
ਗੱਡੀ ਨੇ ਮੋੜਿਆ ਮੇਰਾ ਦੋ ਦੋ ਤਿੰਨ ਘੰਟੇ ਲੰਘਿਆ ਈ।
ਆਦਤ ਹੁੰਦੀ ਆ ਜਿਵੇਂ ਆਪਣਾ ਹੁਣ ਜਿਵੇਂ ਵਪਾਰੀ ਬੰਦਾ ਆਸੇ ਬੰਨੇ ਵੇਂਹਦਾ ਰਹਿੰਦਾ ਵੀ ਕਿਸੇ ਦੀ ਗਾਂ ਗਾਂ ਵੱਛਾ ਕਿਸੇ ਦਾ ਵਿਕਣ ਵਾਲਾ ਹੋਵੇ। ਮੇਰੀ ਆਦਤ ਹੁੰਦੀ ਕਿ ਮੈਂ ਸੜਕ ਦੇ ਉੱਤੇ ਨਿਗਾਹ ਮੈਂ ਰੱਖਦਾ ਹੀ ਰਹਿੰਦਾ ਹੁੰਦਾ।
ਹਾਂਜੀ
ਚਲੋ ਮੈਂ ਅੱਗੇ ਲੰਘ ਗਿਆ, ਮੈਂ ਬੈਕ ਗੱਡੀ ਕੀਤੀ ਤੇ ਇਹਨੂੰ ਮੈਂ ਪੁੱਛਿਆ, ਮੈਂ ਕਿਹਾ ਹਾਂ ਵੀਰ ਕੀ ਹਾਲ ਆ? ਤੇ ਪੈਂਦਾ ਹੀ ਮੈਨੂੰ ਕਹਿੰਦਾ ਮੈਂ ਮੈਨੂੰ ਪੈਸੇ ਮੈਂ ਪੈਸੇ ਲੈਣੇ ਆ, ਮੈਨੂੰ ਪੈਸੇ ਦੇ ਦਿਓ। ਤੇ ਮੈਨੂੰ ਸਮਝ ਲੱਗ ਗਈ ਕਿ ਬੰਦਾ ਡਿਸਟਰਬ ਆ ਥੋੜ੍ਹਾ ਜਿਹਾ।
ਹਾਂਜੀ
ਫਿਰ ਮੈਂ ਇਹਨੂੰ ਪਿੰਡ ਪੁੱਛਿਆ, ਜੋ ਤੁਸੀਂ ਜਿਵੇਂ ਸਾਰੀ ਵੀਡੀਓ ਵੇਖੀ ਤੁਸੀਂ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕੁਦਰਤੀ ਚਲੋ ਵਾਹਿਗੁਰੂ ਨੇ ਮਿਹਰ ਕੀਤੀ ਕਿ ਮੈਂ ਵੀਡੀਓ ਪਾਉਣ ਦੀ ਡੇਰ ਸੀਗਾ ਤੇ ਇਹਦਾ ਪਰਿਵਾਰ ਲੱਭ ਗਿਆ। ਪਰ ਉਹ ਏਰੀਆ ਮੰਨ ਕੇ ਚਲੋ ਵੀਹ ਫੁੱਟ ਉਹ ਸੜਕ ਉੱਚੀ ਹੋਣੀ ਆ ਦਰਿਆ ਨਾਲੋਂ।
ਤੇ ਤੁਸੀਂ ਜਦੋਂ ਕਹਿ ਵੀ ਰਹੇ ਤੁਸੀਂ ਵੀਡੀਓ ਦੇ ਵਿੱਚ ਵੀ ਵੀਹ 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 ਕੁ ਫੁੱਟ ਤਾਂ ਡਾਊਨ ਹੈ ਸਾਰਾ।
ਆ ਡਾਊਨ ਹੀ ਆ ਥੱਲੇ, ਤੇ ਜੇ ਰੱਬ ਨਾ ਕਰੇ ਹਨੇਰੇ 'ਚ ਕਿਤੇ ਪੈਰ ਹੀ ਇਹਦਾ ਥੱਲੇ ਖਿਸਕ ਜਾਂਦਾ ਤੇ ਮੇਰੇ ਸਾਹ ਨਾਲ ਉਸ ਲੱਤ ਬਾਂਹ ਹੀ ਵਿਚਾਰੀ ਦੀ ਕੋਈ ਟੁੱਟ ਚੱਲ ਜਾਂਦੀ।
ਇਹ ਕੋਠੇ ਆ, ਸਾਡੀ ਕੋਠੇ ਦੀ ਛੱਤ ਗਿਆਰਾਂ ਫੁੱਟ ਦੀ ਹੁੰਦੀ ਹੈ ਤੇ ਤੁਸੀਂ ਉਹ ਵੀਹ ਫੁੱਟ ਹੱਡ ਥੱਲੇ ਡੂੰਘੀ ਆ।
ਇਹ ਤੇ ਭਾਜੀ ਕੁਝ ਵੀ ਨਹੀਂ ਆ, ਇਹ ਇਹ ਤੋਂ ਮੇਰੇ ਹਿਸਾਬ ਨਾਲ ਤਿੰਨ ਚਾਰ ਗੁਣਾ ਥੱਲੇ ਹੋਣੀ ਉਹ।
ਹੂੰ।
ਹਾਂਜੀ।
ਉੱਥੇ ਗੱਲਾਂ ਹੁੰਦੀਆਂ।
ਹਾਂ, ਪਤਾ ਨਹੀਂ ਉੱਥੇ ਇਹ ਜਦੋਂ ਤੁਸੀਂ ਆਮ ਹੀ ਵੇਖਿਓ।
ਉੱਥੇ ਬਈ
ਗਿਆ ਕਿਸ ਤਰ੍ਹਾਂ ਕਿਹਦੇ ਨਾਲ ਬੈਗ ਗਿਆ?
ਪਾਣੀ ਉਹਨਾਂ ਨੇ ਪਿਆਓ, ਫਿਰ ਕਿ ਚਾਹ ਬਣਾਉਂਦੇ।
ਕੱਲਾ ਗਿਆ ਹੀ ਕੱਲਾ, ਇਹਨਾਂ ਨੇ ਵੇਖਿਆ ਹੀ ਉਹ ਫੋਟੋ ਲੱਥੀ।
ਮਾਮਾ ਗਿਆ ਕਿੱਦਾਂ?
ਗਿਆ ਇੱਥੋਂ ਕਿੱਦਾਂ ਗਿਆ? ਬ- ਬਕਸੀ ਵੱਲੋਂ ਗਿਆ ਸਿੱਧਾ?
ਨਾ, ਪਤਾ ਨਹੀਂ ਕਿੱਥੇ ਨੂੰ ਗਿਆ ਆ ਮੇਰੇ ਆ ਛੋਟੇ ਇਹਦਾ।
ਬਹੁਤਾ ਹੀ ਕੰਮ ਐ ਚ ਬਹੁਤ ਜ਼ਿਆਦਾ ਕੰਮ ਕੀਤਾ ਰਿਹਾ ਆ। ਜਦੋਂ ਦਾ ਉਹਨਾਂ ਨਾਲ ਆਈ ਜੁਗਲ ਦੇ ਨਾਲ ਲਾਇਆ ਨਾ, ਉਦੋਂ ਦਾ ਇਹਦਾ ਕੰਮ ਉਹਨਾਂ ਨੇ ਸ਼ਰਾਬ ਪਿਆਲ ਪਿਆਲ ਕੇ ਤੇ ਕੰਮ ਜਖਣਾ ਪੁੱਟਦੀ ਇਹਦੀ।
ਕਿੰਨੇ ਕਿਹਨੂੰ ਵੀਰ ਨੂੰ ਗਏ ਨੂੰ ਕਿੰਨੇ ਕੁ ਦਿਨ ਹੋ ਗਏ ਘਰੋਂ?
ਘਰੋਂ ਦੇ ਇੰਜ ਚੱਲ ਜਾਂਦਾ ਸੀ।
ਹਾਂਜੀ।
ਕਿਤੇ ਚਾਰ ਪੰਜ ਦਿਨ, ਦਸ ਦਿਨ ਕਿਤੇ ਮਰਜ਼ੀ ਰਿਸ਼ਤੇਦਾਰਾਂ ਦੇ ਰਹਿਣਾ, ਫਿਰ ਵਾਪਸ ਆ ਜਾਂਦਾ ਰਿਹਾ ਘਰ।
ਹਾਂਜੀ। ਅੱਛਾ ਅੱਛਾ ਜੀ।
ਤੇ ਉੱਥੋਂ ਰਿਸ਼ਤੇਦਾਰਾਂ ਨੇ ਫੋਨ ਕਰ ਲੈਣਾ, ਇੱਥੇ ਆਇਆ ਜੀ, ਤੁਸੀਂ ਫਿਕਰ ਨਾ ਕਰੋ ਵੀ।
ਅੱਛਾ ਜੀ।
ਆ ਜਦੋਂ ਦਾ ਫਿਰ ਬਕਸੀਵਾਲ ਗਿਆ, ਮੇਰੀ ਭੂਆ ਉੱਥੇ ਰਹਿੰਦੀ, ਉਹਦਾ ਮੁੰਡਾ ਤੇ ਉਹਨਾਂ ਨੇ ਨਾਲ ਉਹ ਤਾਂ ਤਿੰਨ ਚਾਰ ਭਰਾ ਉਹ ਦੇ, ਇੱਕ ਨੇ ਸਕਾ ਸਾਡੇ ਜ਼ਿਆਦਾ ਬਹੁਤਾ ਹੀ, ਨਾਲ ਮਾਸੀ ਲੱਗਦੀ ਤੇ ਨਾਲ ਮਾਸੜ ਲੱਗਦਾ ਸਾਡਾ, ਨਾਲ ਹੀ ਭਰਾ ਆ ਉਹ।
ਅੱਛਾ ਜੀ। ਇਹਨਾਂ ਵੀ ਇਹ ਨਾ ਸੌਖਾ ਹੀ ਆਪ- ਜਿਵੇਂ ਆਪਣੀ ਨਿਗਾਹ ਤੇ ਚੜ ਗਿਆ। ਜੇਕਰ ਉੱਥੇ ਜਿੱਥੇ ਹੈਗਾ ਸੀ ਨਾ ਇਹ, ਉੱਥੇ ਕੋਈ ਰੱਖ ਲੈਂਦਾ ਨਾ ਇਹਨੂੰ ਤੇ ਭਾਜੀ ਉੱਧਰ ਤੋਂ ਕੋਈ ਜਾਂਦਾ ਹੁੰਦਾ ਵੀ ਨਹੀਂ ਕੋਈ ਉੱਧਰਲੀ ਸਾਈਡ।
ਜੇ ਕਿਸੇ ਦੇ ਜ਼ਿਮੀਂਦਾਰ ਦੇ ਵੀ ਕਾਬੂ ਆ ਜਾਂਦਾ ਨਾ, ਤੇ ਉਹਨਾਂ ਨੂੰ ਆਪਣੇ ਅੰਦਰੇ ਰੱਖ ਛੱਡਣਾ ਹੀ ਤੇ ਸਾਰੀ ਉਮਰ ਕੰਮ ਕਰਾਉਂਦੇ ਰਹਿਣਾ।
ਹਾਂਜੀ, ਫਿਰ ਨਹੀਂ ਲੱਭਣਾ ਇਹ। ਸਹੀ ਗੱਲ ਹੈ ਜੀ।
ਹਾਂਜੀ।
ਚਲੋ।
ਤੇ ਇਹ
ਹਾਂਜੀ, ਕਿੱਥੇ ਜਾਣਾ ਇਹਨੇ? ਦਸ ਪੰਦਰਾਂ ਦਿਨ ਲਾਉਣੇ, ਪੰਜ ਦਿਨ ਲਾਉਣੇ ਤੇ ਫਿਰ ਵਾਪਸ ਆ ਜਾਂਦਾ ਰਿਹਾ।
ਹਾਂਜੀ।
ਇਹ ਲਾਲਚ ਨੂੰ ਇਹਨੇ ਲੱਗੇ ਰਹਿਣਾ ਹੈਗਾ ਤੇ ਇਹਨਾਂ ਨੇ ਲੱਭਦੇ ਫਿਰ ਲੱਭਣਾ ਨਹੀਂ ਇਹਨਾਂ ਨੂੰ।
ਬਸ।
ਇਹ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਤੇ
ਚਲੋ ਧੰਨਵਾਦ ਤੁਹਾਡਾ, ਤੁਸੀਂ ਫੋਨ ਕੀਤਾ। ਥੋੜੇ ਇਹ ਮਰਹਾਣਾ ਪਿੰਡ ਹੈ, ਜਦੋਂ ਆਪਾਂ ਹਰੀਕੇ ਪੱਤਨ ਨੂੰ ਜਾਈਏ ਨਾ ਜੀ, ਟਰਾਲੀਆਂ ਬੰਦੀਆਂ ਮੇਰੇ ਪਿੰਡ।
ਆਪਣਾ ਜਿਹੜਾ ਐਨ ਜੀ ਓ ਕਿੱਥੇ ਆ? ਤੁਸੀਂ ਘੁੜੰਮ ਵੀ ਤੁਸੀਂ ਵਿੱਚ ਸ਼ੋਅ ਕਰ ਰਹੇ ਸੀ ਨਾ ਵੀਡੀਓ ਦੇ ਵਿੱਚ।
ਘੜੁੰਮ, ਉਹ ਘੜੁੰਮ ਪਿੰਡ ਏਰੀਆ, ਉਹਨੂੰ ਘੜੁੰਮ ਕਹਿੰਦੇ ਪਿੰਡ ਨੂੰ।
ਜਿੱਥੋਂ ਇਹਦੀ ਲੋਕੇਸ਼ਨ ਤੁਸੀਂ ਅੱਛਾ।
ਜਿੱਥੋਂ ਮੈਂ ਇਹਨੂੰ ਚੱਕਿਆ ਜੀ। ਹਾਂਜੀ, ਉਹ ਘੜੁੰਮ ਆ।
ਘੁੜੰਮ ਇਲਾਕਾ। ਪਿੰਡ- ਪਿੰਡ ਹੋਣਾ ਨਾ ਪਿੰਡ?
ਠੀਕ ਹੈ, ਘੜੁੰਮ। ਘ- ਘੜੁੰਮ ਹਾਂ, ਪਿੰਡ ਜਿਹਾ ਬਾਈਕਾਂ ਜਿਹੀਆਂ ਕਿ ਪਿੰਡ ਨਹੀਂ ਆ ਉਹ ਉਹ ਮਤਲਬ ਕਿ ਟਾਵੇਂ ਟਾਵੇਂ ਮੰਡ ਏਰੀਆ, ਟਾਵੇਂ ਟਾਵੇਂ ਜੇ ਉੱਥੇ ਘਰ ਵਾ। ਜਿਵੇਂ ਮੰਨ ਕੇ ਚਲੋ ਕਿ ਸਭਰਾ ਪਿੰਡ ਤੁਸੀਂ ਸੁਣਿਆ ਹੋਣਾ, ਬੜਾ ਮਸ਼ਹੂਰ ਆ।
ਹੈਗਾ।
ਹਾਂਜੀ, ਜੋਤੇ ਸਭਰਾ ਦਾ ਪਿੰਡ, ਉੱਥੋਂ ਸਿਰਫ ਤਿੰਨ ਚਾਰ ਕਿਲੋਮੀਟਰ ਹਰੀਕੇ ਪੱਤਨ ਦੇ ਤੇ ਸਭਰਾ ਦੇ ਵਿਚਕਾਰ ਜਿਹਾ ਆ ਜਾਂਦਾ ਜੀ।
ਹੂੰ।
ਹਾਂਜੀ। ਮ- ਇਹ ਖਾਸ ਤੁਹਾਨੂੰ ਇਸ ਲੋਕੇਸ਼ਨ ਪੂਰੀ ਸੈੱਟ ਦੱਸਦਾ। ਜਦੋਂ ਆਪਾਂ ਨਵਾਂ ਪੁਲ ਬਣਿਆ ਨਾ ਹਰੀ, ਇੱਕ ਤੇ ਹਰੀਕੇ ਪੱਤਨ ਵਾਲਾ ਪੁਰਾਣਾ ਪੁਲ ਹੁੰਦਾ ਸੀਗਾ, ਇੱਕ ਹੁਣ ਬਾਹਰ-ਬਾਹਰ ਪੁਲ ਬਣਿਆ।
ਹੈਗਾ ਜੀ, ਹੈਗਾ।
ਠੀਕ ਹੈ ਜੀ, ਮੱਖੂ ਨੂੰ ਜਾਈਏ, ਪੁਲ ਦੇ ਉੱਪਰ ਨਾਕਾ ਲੱਗਾ ਹੁੰਦਾ।
ਹੂੰ ਹੂੰ ਹੂੰ।
ਨਾਕਾ ਲੱਗਾ ਹੁੰਦਾ, ਤੁਸੀਂ ਕਿਤੇ ਵੀ ਜਾਏ ਨਾਕਾ ਲੱਗਾ ਹੁੰਦਾ। ਉੱਥੋਂ ਸੱਜੇ ਹੱਥ ਨੂੰ ਇੱਕ ਅ, ਸੜਕ ਜਾਂਦੀ ਆ। ਠੀਕ ਹੈ ਜੀ, ਉਹ ਪੁਲ ਦਾ ਬੰਨ ਹੀ ਆ, ਮਤਲਬ ਕਿ ਉਹ- ਉਹਦਾ ਇਹ ਇਹ ਕੀ ਉਹਨਾਂ ਦੇ ਕੰਢਾ ਹੀ ਆ ਉਹਦਾ ਦਰਿਆ ਦਾ। ਉੱਥੋਂ ਅਸੀਂ ਇਹਨੂੰ ਲੈ ਕੇ ਆਏ।
ਤੇ ਕਿੰਨੇ ਇਹ ਕਿੰਨੇ ਭਰਾ ਵੀ ਤੁਸੀਂ?
ਅਸੀਂ ਚਾਰ ਭਰਾ ਜੀ।
ਤੇ ਮੰਮੀ ਡੈਡੀ?
ਮੰਮੀ ਡੈਡੀ ਦੀ ਡੈਥ ਹੋ ਗਈ ਆ।
ਅੱਛਾ, ਜ਼ਿਮੀਂਦਾਰ ਹੈ ਨਾ?
ਹਾਂਜੀ, ਜ਼ਿਮੀਂਦਾਰ।
ਹਾਂ।
ਇਹ ਵਿੱਚ ਮਲਕਵਾਲ ਪਿੰਡ ਸ਼ੋਅ ਕਰਦਾ ਨਾ ਆਪਣਾ ਪਿੰਡ।
ਇਹਨਾਂ ਦੇ ਵੀਰ ਜੀ ਦੀ।
ਹਾਂਜੀ।
ਅਸਲ 'ਚ ਇਹਨਾਂ ਦਾ ਜੱਦੀ ਪਿੰਡ ਮਲਕਵਾਲ ਹੈ।
ਅੱਛਾ, ਮਲਕਵਾਲ।
ਸ਼ਮਣ ਵੀ ਨਾਲ ਆਇਆ।
ਤੇ ਡਾਲੇ ਚੱਕ ਡਾਲੇ ਚੱਕ ਇਹ ਇਹ ਮੁੰਡੇ ਦੇ ਨਾ ਸਹੁਰੇ ਆ ਇੱਥੇ।
ਅੱਛਾ ਅੱਛਾ ਜੀ।
ਇਹ ਇੱਥੇ ਰਹਿੰਦੇ ਆ ਤੇ ਇਹ ਵੀ ਇਹਦੇ ਇਹਦੇ ਨਾਲ ਹੀ ਰਹਿੰਦਾ।
ਆਪਣਾ ਕੀ ਨਾਮ ਵੀਰ ਜੀ?
ਮੇਰਾ ਨਾਮ ਸੁਰਜਨ ਸਿੰਘ ਹੈ ਜੀ।
ਸੁਰਜਨ ਸਿੰਘ।
ਸੁਰਜਨ ਸਿੰਘ ਸਰਪੰਚ ਜੀ, ਇਹ ਪਿੰਡ ਦਾਬਾ ਵਾਲਾ ਖੁਰਦ ਹੈ।
ਦਾਬਾ ਵਾਲਾ ਖੁਰਦ।
ਹਲਕਾ ਫਤਿਹਗੜ੍ਹ ਚੂੜੀਆਂ ਚ।
ਠੀਕ ਹੈ। ਮੌ- ਮੌਜੂਦਾ ਸਰਪੰਚ ਕੀ ਜਾਂ?
ਮੌਜੂਦਾ ਮੌਜੂਦਾ ਹਾਂਜੀ।
ਮੌਜੂਦਾ। ਚਲੋ ਸੰਗਤ ਜੀ, ਤੁਸੀਂ ਵੀਡੀਓ ਵੇਖੀ ਸੀਗੀ, ਆਪਾਂ ਵੀਰ ਨੂੰ ਸਿਰਫ ਇੱਕ ਦਿਨ ਪਹਿਲਾਂ ਅ, ਪਿੰਡ ਘੜੁੰਮ ਜ਼ਿਲ੍ਹਾ ਫਿਰੋਜ਼ਪੁਰ ਤੋਂ ਲੈ ਕੇ ਆਏ ਸੀਗੇ। ਤੁਹਾਨੂੰ ਮੈਂ ਵੀਡੀਓ ਦਿਖਾਈ ਸੀਗੀ ਤੇ ਵੀਡੀਓ ਵਾਹਿਗੁਰੂ ਦੀ ਮਿਹਰ ਨਾਲ ਕਾਫੀ ਸੰਗਤ ਨੇ ਸ਼ੇਅਰ ਕੀਤੀ, ਵਾਇਰਲ ਕੀਤੀ ਤੇ ਤੁਹਾਡੀ ਵੀਡੀਓ ਸ਼ੇਅਰ ਕਰਨ ਦੇ ਨਾਲ, ਵਾਇਰਲ ਕਰਨ ਦੇ ਨਾਲ ਅ, ਇੱਕ ਦਿਨ ਦੇ ਵਿੱਚ ਇੱਕ ਦਿਨ ਦੇ ਵਿੱਚ ਕੀ ਕਿ ਇੱਕ ਘੰਟੇ ਦੇ ਵਿੱਚ ਵੀਰ ਦਾ ਪਰਿਵਾਰ ਲੱਭ ਗਿਆ ਸੀਗਾ। ਚਲੋ ਅਸੀਂ ਕੱਲ੍ਹ ਥੋੜ੍ਹਾ ਜਿਹਾ ਬਿਜੀ ਸੀਗੇ, ਜਿਸ ਵਜ੍ਹਾ ਨਾਲ ਅਸੀਂ ਕੱਲ੍ਹ ਆ ਨਹੀਂ ਸਕੇ। ਪਰਸੋਂ ਰਾਤ ਲਗਭਗ ਮੈਂ ਨੌ ਦਸ ਵਜੇ ਵੀਡੀਓ ਪਾਈ ਆ, ਘੰਟੇ ਤੋਂ ਪਹਿਲਾਂ ਪਹਿਲਾਂ ਵੀਰ ਦਾ ਪਰਿਵਾਰ ਲੱਭ ਗਿਆ। ਕੱਲ੍ਹ ਅਸੀਂ ਥੋੜ੍ਹਾ ਬਿਜੀ ਸੀ, ਆ ਨਹੀਂ ਸਕੇ ਤੇ ਅੱਜ ਹੁਣ ਅਸੀਂ ਅ, ਸਰਪੰਚ ਸਾਹਿਬ ਸਰਪੰਚ ਸਾਹਿਬ ਸੁਰਜਨ ਸਿੰਘ ਜੀ ਦੇ ਘਰ ਬੈਠੇ ਹਾਂ। ਪਿੰਡ ਵੀ ਜੀ ਕਿਹੜਾ ਸੀ ਜੀ?
ਦਾਬਾ ਵਾਲ ਖੁਰਦ।
ਦਾਬਾਵਾਲ ਖੁਰਦ, ਜ਼ਿਲ੍ਹਾ ਇਹ ਹਲਕਾ ਫਤਿਹਗੜ੍ਹ ਚੂੜੀਆਂ, ਬਟਾਲੇ ਦੇ ਕੋਲੇ ਪਿੰਡ ਵਾ।
ਹਲਕਾ ਫਤਿਹਗੜ੍ਹ ਚੂੜੀਆਂ।
ਤੇ ਇਹ ਵੀਰ ਜੀ ਇਹਨਾਂ ਦੇ ਨੋਨ ਸੀਗੇ ਤੇ ਇਹਨਾਂ ਨੇ ਫੋਨ ਲਾ ਕੇ ਦੱਸਿਆ ਕਿ ਵੀਰੇ ਸਾਡਾ ਇਹ ਬੱਚ- ਵੀਰ ਸਾਡਾ ਵਾ ਤੇ ਬੇਨਤੀ ਹੈ ਕਿ ਇਸ ਵੀਰ ਨੂੰ ਤੁਸੀਂ ਜੇਕਰ ਤੁਸੀਂ ਪਹੁੰਚਾ ਸਕਦੇ ਹੋ ਤੁਸੀਂ ਪਹੁੰਚਾ ਦਿਓ, ਨਹੀਂ ਤੇ ਅਸੀਂ ਲੈਣ ਆ ਜਾਂਗੇ। ਤੇ ਚਲੋ ਅੱਜ ਅਸੀਂ ਵੀਰ ਨੂੰ ਇੱਥੇ ਛੱਡਣ ਆਏ ਹਾਂ। ਇਹ ਵੀਰ ਜੀ ਦੇ ਭਰਾ ਨੇ ਤੇ ਦਾ- ਜ਼ਿਮੀਂਦਾਰ ਪਰਿਵਾਰ ਵਾ। ਵੀਰ ਜਮਾਂਦਰੂ ਕਹਿੰਦੇ ਠੀਕ ਨਹੀਂ ਸੀ, ਡਿਸਟਰਬ ਸੀਗਾ, ਜਿਹਦਾ ਕਰਕੇ ਅ, ਅੱਗੇ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਚਲ ਜਾਂਦਾ ਸੀਗਾ। ਪਰ ਇਸ ਵਾਰ ਪਤਾ ਨਹੀਂ ਕੀ ਹੋਇਆ ਕਿ ਖਰੇ ਕੋਈ ਚੜ੍ਹਾ ਕੇ ਲੈ ਗਿਆ ਕਿ ਜਾਂ ਕਿ ਵੀਰ ਕੋਈ ਗਲਤ ਬੱਸੇ ਬਹਿ ਗਿਆ, ਜਿਹਦੀ ਵਜ੍ਹਾ ਨਾਲ ਇਹ ਲਗਭਗ ਸੌ ਕਿਲੋਮੀਟਰ ਦੂਰ ਪੈ ਜਾਂਦਾ ਵੀਰੇ ਇੱਥੋਂ।
ਹੈਗਾ ਜੀ।
ਠੀਕ ਹੈ ਜੀ, ਸੌ ਕਿਲੋਮੀਟਰ ਦੂਰ ਵੀਰ ਚਲੇ ਗਿਆ। ਚਲੋ ਆਪਣੇ ਪੰਜਾਬੀਆਂ ਦੇ ਵਿੱਚ ਇਨਸਾਨੀਅਤ ਹੈਗੀ ਆ, ਵਾਹਿਗੁਰੂ ਦਾ ਸ਼ੁਕਰ ਆ ਕਿ ਕਿਸੇ ਗਲਤ ਅਨਸਰ ਦੇ ਹੱਥ ਨਹੀਂ ਚੜ੍ਹ ਗਿਆ, ਮੱਝਾਂ ਵਾਲਿਆਂ ਦੇ ਹੱਥ ਨਹੀਂ ਚੜ੍ਹ ਗਿਆ ਤੇ ਇਹ ਵੀਰ ਆਪਣੇ ਘਰ ਪਹੁੰਚ ਗਿਆ। ਨਹੀਂ ਘੜੀ ਦਾ ਖੁੱਸਿਆ ਤੇ ਵੀਰ ਕੋਹਾਂ ਦੂਰ ਚਲ ਜਾਂਦਾ। ਮੇਰੇ ਕੋਲ ਨਾ ਇੱਕ ਕੇਸ ਆਇਆ, ਇਹ ਛ- ਬੰਦਾ ਛਡਾਇਆ ਵਾ ਇਹ ਪਠਾਨਕੋਟ ਤੋਂ, ਗੁੱਜਰਾਂ ਤੋਂ, ਤੇ ਤੇਰਾਂ ਸਾਲਾਂ ਬਾਅਦ ਉਹ ਆਪਣੇ ਘਰ ਪਹੁੰਚਿਆ ਤੇ ਗਲਤੀ ਪਿਓ ਦੀ ਵੇਖ ਲਓ ਕਿੰਨੀ ਕੁ,
ਹਾਂਜੀ। ਹੂੰ।
ਕਿਤੇ ਗਿਆ ਸੀ ਮੱਸਿਆ ਨਹਾਉਣ।
ਰੋ ਪਿਆ।
ਕਾਹਤੋਂ ਰੋਣਾ, ਕਾਹਤੋਂ ਆ?
ਰੋਣਾ।
ਮੇਰੀ ਗੱਲ ਸੁਣ।
ਉਹ ਮਾਂ ਪਿਓ ਦਾ ਨਾਂ ਲਿਆ, ਰੋ ਪਿਆ ਓਏ।
ਰੋਣਾ ਕਾਹਤੋਂ ਆ?
ਮੰਮੀ ਡੈਡੀ ਦਾ ਨਾਂ ਲਿਆ।
ਵਾਹਿਗੁਰੂ।
ਲਖਵਿੰਦਰ ਸਿੰਘ ਠੀਕ ਹੈ ਪੁੱਤ, ਨਾ ਕੋਈ ਗੱਲ ਨਹੀਂ।
ਤੇ ਕੀ ਹੋਇਆ ਵੀਰ ਜੀ, ਉਹ ਨਾ ਬੱਚਾ ਸੀ ਮੈਂਟਲੀ ਡਿਸਟਰਬ ਜਮਾਂਦਰੂ, ਫਿਰੋਜ਼ਪੁਰ ਦਾ ਇਹ ਪਿੰਡ ਸੀਗਾ, ਮੈਨੂੰ ਨਾਂ ਪਿੰਡ ਭੁੱਲ ਗਿਆ। ਤੇ ਉਹਦਾ ਪਿਓ ਨੂੰ ਲੈ ਗਿਆ ਮੱਸਿਆ ਨਹਾਉਣ ਲੈ ਗਿਆ ਤੇ ਉਹਨੇ ਸੋਚਿਆ ਕਿ ਚੱਲ ਇਹ ਭਗਤ ਬੰਦਾ ਹੈਗਾ ਵਾ, ਇਹਦੀ ਟਿਕਟ ਕੀ ਕਟਾਉਣੀ ਆ। ਉਹਨੂੰ ਚੜਾਤਾ ਮਗਰਲੀ ਬਾਰੀ ਬੱਸ ਦੀ ਤੇ ਆਪ ਚੜ ਗਿਆ ਅਗਲੀ ਬਾਰੀ।
ਹੂੰ।
ਠੀਕ ਹੈ, ਬੱਸ 'ਚ ਭੀੜ ਸੀਗੀ ਕਾਫੀ।
ਹੂੰ।
ਤੇ ਹੁਣ ਜਿਹੜੇ ਅੱਡੇ ਤੋਂ ਉਹਨਾਂ ਉਤਰਨਾ ਸੀਗਾ, ਉਸ ਅੱਡੇ ਤੋਂ ਇੱਕ ਅੱਡਾ ਪਹਿਲਾਂ ਮੁੰਡਾ ਕਿਤੇ ਉਤਰ ਗਿਆ, ਪਿੱਛੇ ਹੀ ਉਤਰ ਗਿਆ ਕਿਤੇ।
ਹੂੰ।
ਤੇ ਪਿਓ ਜਾ ਕੇ ਜਦੋਂ ਅਗਲੇ ਅੱਡੇ ਤੇ ਉਤਰਿਆ ਤੇ ਉਹਨੇ ਮੁੰਡਾ ਵੇਖਿਆ ਤੇ ਮੁੰਡਾ ਉਤਰੇ ਨਾ।
ਉਹ ਉੱਥੋਂ ਕਿਤੇ ਗੁੱਜਰਾਂ ਦੇ ਹੱਥ ਆ ਗਿਆ ਮੁੰਡਾ, ਕਿਤੇ ਉੱਥੇ ਜਦੋਂ ਖੁੱਸ ਗਿਆ, ਕਿਤੇ ਉੱਥੇ ਤੁਰਿਆ ਫਿਰਦਾ ਰਿਹਾ, ਉਹ ਗੁੱਜਰਾਂ ਦੇ ਹੱਥ ਆ ਗਿਆ ਉੱਥੇ ਫਿਰੋਜ਼ਪੁਰ 'ਚ।
ਵੱਡੇ ਬਾਈਪਾਸ ਆਉਣ ਡਿਆ, ਵੱਡੇ ਬਾਈਪਾਸ ਜਿੱਥੇ ਦੂਜੀ ਗੱਡੀ ਹੁੰਦੀ ਆ,
ਗੁੱਜਰਾਂ ਨੇ ਕੀ ਕੀਤਾ ਕਿ ਗੁੱਜਰ ਕੀ ਕਰਦੇ ਆ, ਜੇਕਰ ਇੱਧਰਲੇ ਬੰਦਿਆਂ ਨੂੰ
ਹੂੰ।
ਉਹ ਪੈਲੀ ਦੇ ਛੱਤਾਂ
ਕੋਈ ਬੰਦਾ ਲੱਭਦਾ ਨਾ, ਉਹ ਪਰਲੇ
ਹਾਂਜੀ।
ਉਹਦੀ ਬਾਹਰ
ਬੰਦੇ ਵਾਲਿਆਂ ਨੂੰ ਦੇ ਦਿੰਦੇ ਆ, ਅੱਗੇ ਸਪਲਾਈ ਕਰ ਦਿੰਦੇ ਆ।
ਉਹ ਅੱਗੇ ਅੱਗੇ ਸਪਲਾਈ ਕਰ ਦਿੰਦੇ ਆ। ਹੂੰ।
ਜੇ ਉੱਧਰਲਿਆਂ ਨੂੰ ਕੋਈ ਲੱਭਦਾ ਵਾ, ਮਤਲਬ ਕਿ ਦੂਰ ਦੁਰਾਡੇ ਵਾਲਿਆਂ ਨੂੰ, ਤਾਂ ਉਹ ਇੱਧਰ ਸਪਲਾਈ ਕਰ ਦਿੰਦੇ, ਮਤਲਬ ਕਿ ਦੂਜੇ ਏਰੀਏ 'ਚ ਬੰਦਾ ਘੱਲ ਦਿੰਦੇ ਆ, ਡਾਇਰੈਕਸ਼ਨ ਚੇਂਜ ਕਰ ਦਿੰਦੇ ਆ।
ਡਾਇਰੈਕਸ਼ਨ ਚੇਂਜ ਕਰ ਦਿੰਦੇ। ਹੂੰ।
ਉਹਨਾਂ ਨੇ ਕੀਤਾ ਕਿ ਫਿਰੋਜ਼ਪੁਰੋਂ ਬੰਦਾ ਬਿਠਾਇਆ ਅਤੇ ਬਟਾ ਇੱਥੇ ਪਠਾਨਕੋਟ ਲਾਗੇ ਪਿੰਡ ਵਾ, ਮੈਂ ਨਾਂ ਭੁੱਲ ਗਿਆ ਪਿੰਡ ਦਾ, ਉੱਥੇ ਗੁੱਜਰਾਂ ਨੂੰ ਬੰਦਾ ਦੇ ਤਾ।
ਹੂੰ। ਹੂੰ।
ਉਹ ਟੀਚਰ ਇੱਕ ਇੱਕ ਸਰਕਾਰੀ ਟੀਚਰ ਗੁੱਜਰ, ਦੂਜਾ ਦਾ ਭਰਾ ਫੌਜੀ, ਅਤੇ ਉਹਨਾਂ ਕੋਲ ਚਲੇ ਗਿਆ।
ਹੂੰ।
ਨਾ ਦੋਵਾਂ ਦੋਵਾਂ ਬੰਦਿਆਂ ਨੂੰ ਚਾਹ ਖਾਂਦੀ ਆ।
ਤੇਰ੍ਹਾਂ ਸਾਲ ਲੰਘ ਗਏ। ਤੇਰ੍ਹਾਂ ਸਾਲਾਂ ਬਾਅਦ ਪਿੰਡ ਦੇ ਕਿਸੇ ਵੀਰ ਨੇ ਗੁੱਜਰਾਂ ਦੇ ਕੋਲ ਉਹ ਬੱਚੇ ਨੂੰ ਕੰਮ ਕਰਦੇ ਵੇਖਿਆ।
ਹੂੰ।
ਉਹਨੇ ਕਾਫੀ ਦਿਨ ਉਹ ਨੋਟ ਕਰਦਾ ਰਿਹਾ ਵੀ ਇਹ ਤੋਂ ਬਹੁਤ ਜ਼ਿਆਦਾ ਕੰਮ ਕਰਾਉਂਦੇ ਅਤੇ ਭਗਤ ਬੰਦਾ ਵਾ ਅਤੇ ਪੰਜਾਬੀ ਬੋਲਦਾ।
ਹੂੰ।
ਉਹਨੇ ਮੈਨੂੰ ਵੀਡੀਓ ਬਣਾ ਕੇ ਭੇਜੀ। ਮੈਂ ਅਗਲੇ ਦਿਨ ਉਹਨੂੰ ਲੈ ਕੇ ਆਇਆ ਗੁੱਜਰਾਂ ਨਾਲ ਬਹਿਸ ਬਸੀਆ ਕਰਕੇ,
ਹੂੰ।
ਜਦੋਂ ਕਿੱਥੇ ਪੂਰੀ
ਉਹ ਵੀਡੀਓ ਮੈਂ ਨੈੱਟ 'ਤੇ ਪਾ ਦਿੱਤੀ।
ਹੂੰ।
ਉਹ ਵੀਡੀਓ ਵਾਇਰਲ ਹੁੰਦੀ ਹੁੰਦੀ ਉਹ ਬੱਚੇ ਦੇ ਜਿੱਥੇ ਅਸਲੀ ਪਿੰਡ ਸੀਗਾ ਉੱਥੇ ਉੱਥੋਂ ਦਾ ਕੋਈ ਰਿਸ਼ਤੇਦਾਰ ਸੀਗਾ ਉਹਨਾਂ ਦੇ ਉੱਪਰ ਪਿੰਡ ਦਾ, ਉਹਨੂੰ ਪਤਾ ਸੀ ਵੀ ਇਸ ਪਿੰਡੋਂ ਇੱਕ ਬੱਚਾ ਗੁੰਮ ਹੋਇਆ ਵਾ।
ਹੂੰ। ਹੂੰ।
ਉਹਨੇ ਜਦੋਂ ਪਿੰਡ 'ਚ ਵੀਡੀਓ ਭੇਜੀ ਅਤੇ ਪਿੰਡ ਵਾਲਿਆਂ ਬੱਚਾ ਪਛਾਣ ਲਿਆ, ਪਰਿਵਾਰ ਨੇ ਪਛਾਣ ਲਿਆ।
ਹੂੰ।
ਅਤੇ ਤੇਰ੍ਹਾਂ ਸਾਲਾਂ ਬਾਅਦ ਲੱਭਿਆ। ਸਿਰਫ ਇੰਨੀ ਗਲਤੀ ਪਿਓ ਦੀ ਵੀ ਪਿਓ ਅਗਲੀ ਬ ਬਾਰੀ ਚੜ੍ਹਿਆ ਅਤੇ ਪੁੱਤ ਮਗਰਲੀ ਬਾਰੀ।
ਇਹ ਫਿਰ ਸਾਰਾ ਕੁਝ ਤੁਸੀਂ ਕੀਤਾ?
ਨਹੀਂ, ਮੈਂ ਕੌਣ ਹੁੰਦਾ ਕਰਨ ਵਾਲਾ? ਮੈਂ ਤਾਂ ਇੱਦਾਂ ਜਾ ਕੇ ਵੀਡੀਓ ਜਿਵੇਂ ਬਣਾ ਕੇ ਪਾ ਦਿੱਤੀ, ਠੀਕ ਹੈ ਜੀ, ਆਪਣਾ ਆਸ਼ਰਮ ਆ।
ਹੂੰ।
ਜੇ ਤਾਂ ਵੀਡੀਓ ਵਾਇਰਲ ਹੋ ਜਾਂਦੀ ਹੈ, ਪਰਿਵਾਰ ਲੱਭ ਜਾਂਦਾ। ਜੇ ਨਹੀਂ ਲੱਭਦਾ ਤਾਂ ਫਿਰ ਆਪਣੇ ਆਸ਼ਰਮ ਦੇ ਵਿੱਚ ਆਪਣੇ ਕੋਲ ਰਹਿੰਦਾ।
ਨਹੀਂ ਤੇਰਾ ਕੌਣ ਤਿੰਨਾਂ ਬੰਦਿਆਂ ਦੀ ਛੱਤਾਂ ਲੱਗੀ।
ਇਹ ਸੰਗਤ ਸਹਿਯੋਗ ਦਿੰਦੀ ਹੈ, ਕਿਉਂਕਿ ਮੈਂ ਹੁਣ ਮੈਨੂੰ ਕੀਤਾ ਮਲਕਵਾਲ ਪਿੰਡ ਕਿੱਥੇ ਹੈ ਜੀ?
ਤੇ ਆਪਣੇ ਕੋਲ ਹੋਰ ਵੀ ਕਾਫੀ ਆ- ਆਸ਼ਰਮ ਦੇ ਵਿੱਚ ਬੰਦੇ ਹੈਗੇ ਆ?
ਹਾਂਜੀ, ਆਪਣੇ ਕੋਲ ਹੈਗੇ ਸੱਠ ਪਲੱਸ ਬੰਦੇ ਹੈਗੇ ਆਪਣੇ ਕੋਲ।
ਅੱਛਾ।
ਹਾਂਜੀ, ਕਈਆਂ ਦੇ ਪਰਿਵਾਰ ਲੱਭ ਜਾਂਦੇ ਆ, ਜਿਨ੍ਹਾਂ ਦੇ ਨਹੀਂ ਲੱਭਦੇ ਉਹ ਫਿਰ, ਕਿਉਂਕਿ ਜੇ ਪਿੰਡ ਦਾ ਨਾਂ ਨਹੀਂ ਪਤਾ ਲੱਗਦਾ ਬੰਦੇ ਤੋਂ, ਫਿਰ ਥੋੜ੍ਹਾ ਜਿਹਾ ਔਖਾ ਹੁੰਦਾ।
ਅਹ ਜਿਹੜਾ ਕੋਈ ਜ਼ਿਆਦਾ ਅਪਸੈਟ ਬੰਦਾ ਫਿਰ ਉਹ ਨਹੀਂ ਦੱਸਦਾ ਨਾ, ਇਹਦਾ ਇਹਨੇ ਤਾਂ ਸਾਰਾ ਕੁਝ ਦੱਸ ਦਿੱਤਾ।
ਹਾਂਜੀ, ਕਈਆਂ ਦਾ ਹੁੰਦਾ ਨਹੀਂ ਆ, ਅੱਗਾ ਪਿੱਛਾ ਨਹੀਂ ਹੁੰਦਾ।
ਹੂੰ।
ਕਈਆਂ ਦਾ ਪਰਿਵਾਰ ਲੱਭ ਜਾਂਦਾ ਵਾ, ਪਰ ਉਹਨਾਂ ਦਾ ਅੱਗਾ ਪਿੱਛਾ ਨਹੀਂ ਹੁੰਦਾ ਕੋਈ।
ਚਲੋ ਜੀ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਤੁਹਾਡੀ ਐਨ ਜੀ ਓ ਦਾ ਅਤੇ ਬਾਬਾ ਜੀ ਦਾ।
ਵੀਰ ਮੇਰੀ ਗੱਲ ਸੁਣ, ਵੱਡੇ ਝੋਲੀ ਪੈ ਜਾਂਦਾ ਪਿੰਡ ਨਹੀਂ ਜਾਣਾ।
ਵਾਹਿਗੁਰੂ ਧੰਨਵਾਦ।
ਬਾਬਾ ਜੀ, ਤੁਹਾਡਾ ਨਾਂ ਨਹੀਂ ਸਾਨੂੰ ਤੁਸੀਂ ਨਾ baba Ratan Dev
baba Ratan Dev Sewa society, baba Ratan Dev Sewa society.
Baba Ratan Dev Sewa society ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਅਤੇ ਜਿਹੜੇ ਇੱਥੇ ਲੈ ਕੇ ਆਏ ਜੀ, ਇਹਨਾਂ ਨੂੰ ਜੀ ਆਇਆਂ ਵੀ ਆਖਦੇ ਹਾਂ। ਅਤੇ ਬਹੁਤ ਹੀ ਇਹਨਾਂ ਨੇ ਚੰਗਾ ਉਪਰਾਲਾ ਕਰਦੇ ਆ ਜੀ, ਜਿਹੜਾ ਇਹਨੇ ਇਹਨਾਂ ਦੇ ਜਿਹੜਾ ਐਨ ਜੀ ਓ ਲੋਕਾਂ ਦੀਆਂ ਸਹੂਲਤਾਂ ਵਾਸਤੇ, ਜਿਹੜਾ ਜਿਹੜੇ ਮੰਦਬੁੱਧੀ ਬੰਦੇ ਜਿਹੜੇ ਇਹਨਾਂ ਨੂੰ ਜਿੰਦਾ ਕਿਤੇ ਮਿਲ ਜਾਂਦੇ ਨੇ, ਤਾਂ ਬੜੀ ਚੰਗੀ ਗੱਲ ਹੈ। ਉਹਨਾਂ ਦੇ ਪਰਿਵਾਰਾਂ ਦੇ ਪਿੱਛੇ ਉਹਨਾਂ ਨੂੰ ਜਿਹੜਾ ਸੁਨੇਹਾ ਜਿਹੜਾ ਇਹ ਲਾ ਦਿੰਦੇ ਆ, ਅਤੇ ਇਹ ਜਿਹੜਾ ਵਾ ਕੰਮ ਜਿਹੜਾ ਕਰਨ ਇਹਨੇ ਬਹੁਤ ਚੰਗਾ ਜੀ।
ਉਹਨਾਂ ਇਹ ਇੱਕ ਨਾ ਪੁਲ ਵਾਂਗੂ ਇੱਕ ਜਿਵੇਂ ਨਾ ਵਾਹਿਗੁਰੂ ਦੀ ਮਿਹਰ ਨਾਲ ਇੱਕ ਪੁਲ ਬਣ ਗਏ ਵਿੱਚੋਂ।
ਅਤੇ
ਮੈਨੂੰ ਫੋਨ ਆਉਣੇ ਹੁੰਦੇ ਆ ਇੱਕ ਉਹਨਾਂ ਦੇ ਜਿਨ੍ਹਾਂ ਦਾ ਗਵਾਚਾ ਵਾ, ਮੰਨ ਕੇ ਚਲੋ ਵੀਰ ਦਾ ਭਰਾ ਗਵਾਚਾ ਵਾ, ਇੰਨਾ ਵੀਡੀਓ ਵੇਖ ਕੇ ਫੋਨ ਲਾ ਦੇਣਾ ਕਿ ਵੀਰੇ ਸਾਡਾ ਭਰਾ ਗਵਾਚਾ ਵਾ, ਜੇਕਰ ਤੁਹਾਡੀ ਨਿਗਾਹ 'ਚ ਆਵੇ ਤਾਂ ਜ਼ਰੂਰ ਦੱਸਿਓ।
ਅੱਛਾ ਜੀ।
ਇੱਕ ਫੋਨ ਮੈਨੂੰ ਲਾਉਣਾ ਹੁੰਦਾ ਜਿਨ੍ਹਾਂ ਨੂੰ ਲੱਭਦਾ ਵਾ, ਜਿਵੇਂ ਹੁਣ ਇਹ ਵੀਰ ਇਹ ਕੁਦਰਤੀ ਸਾਨੂੰ ਹੀ ਲੱਭ ਗਿਆ ਨਾ, ਇਹ ਤਾਂ ਮੈਂ ਹੀ ਵੇਖ ਲਿਆ ਨਾ।
ਅੱਛਾ ਜੀ। ਅਤੇ ਫਿਰ ਤੁਹਾਡੇ 'ਚ ਆ ਗਏ ਨਾ। ਹੂੰ ਹੂੰ ਹੂੰ
ਕਈ ਵਾਰ ਹੁੰਦਾ ਕਿ ਜਿਨ੍ਹਾਂ ਨੇ ਕੋਈ ਭੈਣ ਨੂੰ, ਕੋਈ ਵੀਰ ਨੂੰ ਸੜਕ 'ਤੇ ਮੈਂਟਲੀ ਅਪਸੈਟ ਨੂੰ ਤੁਰਦੇ ਫਿਰਦੇ ਵੇਖ ਲਿਆ, ਉਹ ਸਾਡੀਆਂ ਵੀਡੀਓ ਦੇਖਦੇ ਆ, ਉਹਨਾਂ ਨੇ ਫੋਨ ਲਾ ਦੇਣਾ ਹੁੰਦਾ ਕਿ ਵੀਰੇ ਇੱਥੇ ਫਲਾਣੀ ਫਲਾਣੀ ਜਗ੍ਹਾ 'ਤੇ ਕੋਈ ਭੈਣ ਜਾਂ ਵੀਰ ਓਪਰਾ ਕੋਈ ਤੁਰਿਆ ਫਿਰਦਾ, ਦਿਮਾਗੀ ਅਪਸੈਟ ਆ, ਅਤੇ ਉਹਨੂੰ ਤੁਸੀਂ ਉਹਨੂੰ ਟਿਕਾਣੇ ਪਹੁੰਚਾਓ।
ਹੂੰ ਹੂੰ ਹੂੰ
ਅਸੀਂ ਕੀ ਕਰਨਾ ਹੁੰਦਾ, ਉੱਥੇ ਜਾ ਕੇ ਇੱਕ ਵੀਡੀਓ ਬਣਾ ਕੇ ਪਾ ਦੇਣੀ ਆ, ਲੋਕੇਸ਼ਨ ਸਭ ਕੁਝ, ਜਿੰਨ ਜਿੰਨੇ ਵੀ ਮਤਲਬ ਉਹ ਤੋਂ ਉਹਦੇ ਨਾਲ ਨਿੰਨਵੇਂ ਜਿਹੇ ਲਈ ਜਾਣੇ ਉਹਦੇ ਨਾਲ ਵੀ ਕੁਝ ਨਾ ਕੁਝ ਸਾਨੂੰ ਦੱਸ ਦੇਵੇ ਉਹ। ਠੀਕ ਹੈ ਜੀ।
ਕੋਈ ਨਾ ਕੋਈ ਸਾਨੂੰ ਜਿਹੜਾ ਕੋਈ ਸੁਰਾਗ ਜਿਹੜਾ ਮਿਲ ਜੇ।
ਹਾਂਜੀ, ਹੁਣ ਹੁਣ ਅੱਜ ਤੋਂ ਇੱਕ ਮਹੀਨਾ ਪਹਿਲਾਂ ਅੰਮ੍ਰਿਤਸਰੋਂ ਇਸਲਾਮਾਬਾਦ ਰੋਡ ਆ, ਉੱਥੋਂ ਇੱਕ ਬਜ਼ੁਰਗ ਲੈ ਕੇ ਆਇਆ ਮੈਂ।
ਹਾਂਜੀ ਹਾਂਜੀ। ਹੂੰ।
ਮੇਰੇ ਸ ਮੇਰੇ ਹਿਸਾਬ ਨਾਲ ਭਾਰ ਵੀ ਡੇਢ ਸੌ ਕਿੱਲੋ ਭਾਰ ਹੋਣਾ, ਉਹ ਤੋਂ ਹਿੱਲਿਆ ਨਹੀਂ ਜਾਂਦਾ।
ਅੱਛਾ ਜੀ।
ਅਤੇ ਉਹ ਬਜ਼ੁਰਗ ਕਿਤੇ ਪਿੱਛੋਂ ਸੀਗਾ ਇੱਥੋਂ ਦਾ, ਸਹਾਰਨਪੁਰ ਦਾ, ਯੂਪੀ ਦਾ, ਅਤੇ ਕਾਫੀ ਪੁਰਾਣਾ ਕਿਤੇ ਇੱਥੇ ਆਇਆ ਅਤੇ ਬਾਅਦ ਵਿੱਚ ਉਹਨੂੰ ਆਪਣਾ ਐਡਰੈਸ ਅਡਰੂਸ ਭੁੱਲ ਗਿਆ, ਮੋਬਾਇਲ ਮਬੂਲ ਉਦੋਂ ਹੈਗੇ ਨਹੀਂ ਸੀਗੇ, ਅਤੇ ਉਹ ਕਿਤੇ ਘਰਦਿਆਂ ਨੂੰ ਲਿੰਕ ਟੁੱਟ ਗਿਆ।
ਹੂੰ ਹੂੰ।
ਉਹਨੂੰ ਮੈਂ ਪਿੰਡ ਪਤਾ ਸਾਰਾ ਕੁਝ ਪੁੱਛਿਆ ਅਤੇ ਬਾਅਦ ਵਿੱਚ ਮੈਂ ਪੁੱਛਿਆ, ਮੈਂ ਬਾਪੂ ਤੇਰੇ ਸਹੁਰੇ ਕਿੱਥੇ ਆ, ਵਿਆਹਿਆ ਸੀਗਾ।
ਹੂੰ।
ਮੁੰਡਿਆਂ ਦਾ ਐਡਰੈਸ ਵੀ ਪੁੱਛ ਲਿਆ, ਮੁੰਡਿਆਂ ਵਿੱਚ ਕਹਿੰਦਾ ਵੀ ਉੱਥੇ ਹੀ ਰਹਿੰਦੇ ਆ, ਸਹਾਰਨਪੁਰ ਹੀ ਰਹਿੰਦੇ, ਪਰ ਇਹ ਨਹੀਂ ਪਤਾ ਕਿੱਥੇ ਆ।
ਹੂੰ।
ਫਿਰ ਮੈਂ ਪੁੱਛਿਆ, ਮੈਂ ਬਾਪੂ ਤੇਰੇ ਸਹੁਰੇ ਕਿੱਥੇ ਆ? ਜਦੋਂ ਉਹਨੇ ਸਹੁਰੇ ਦੱਸੇ ਨਾ ਵੀ ਆਹ ਫਲਾਨੀ ਜਗ੍ਹਾ ਸਹੁਰੇ ਆ ਅਤੇ ਆਹ ਮੇਰੇ ਸਾਲਿਆਂ ਦਾ ਨਾਮ ਆ, ਉਹ ਕਿਤੇ ਉਹਨਾਂ ਦੇ ਸਾਲਿਆਂ ਨੂੰ ਕੋਈ ਬੰਦਾ ਜਾਣਦਾ ਸੀਗਾ ਜਿਹੜਾ ਆਪਣੀ ਵੀਡੀਓ ਦੇਖਦਾ ਸੀ।
ਹੂੰ ਹੂੰ।
ਉਹਨੇ ਵੀਡੀਓ ਦੇਖੀ, ਕਹਿੰਦਾ ਯਾਰ ਇਹ ਤਾਂ ਮੇਰੇ ਜਿਹੜੇ ਸੱਜਣ ਮਿੱਤਰ ਉਹਨਾਂ ਦਾ ਨਾਂ ਲੈ ਰਿਹਾ ਵਾ, ਵੀ ਇਹ ਤਾਂ ਉਹਨਾਂ ਦਾ ਰਿਸ਼ਤੇਦਾਰ ਆ।
ਹੂੰ।
ਫਿਰ ਉਹਨੇ ਵੀਡੀਓ ਵਿਖਾਈ, ਉਹਨਾਂ ਨੂੰ ਵੀਡੀਓ ਭੇਜੀ, ਵੀਡੀਓ ਦੇ ਉੱਪਰ ਆਪਣਾ ਨੰਬਰ ਹੁੰਦਾ, ਉਹਨਾਂ ਫਿਰ ਆਪਣੇ ਨਾਲ ਸੰਪਰਕ ਕੀਤਾ ਅਤੇ ਉਹਨਾਂ ਨੇ ਫਿਰ ਇਹਨਾਂ ਦੇ ਮਤਲਬ ਕਿ ਆਪਣੇ ਭਣੇਵਿਆਂ ਨੂੰ ਫੋਨ ਲਾ ਕੇ ਦੱਸਿਆ ਵੀ ਤੁਹਾਡਾ ਜਿਹੜਾ ਪਿਓ ਵਾ ਇਸ ਜਗ੍ਹਾ 'ਤੇ ਜੇ।
ਹੂੰ।
ਅਤੇ ਉਹ ਵੀਰ ਜੀ ਵੀਹ ਸਾਲ ਹੀ ਉਹ ਆਪਣੇ ਘਰ ਗਿਆ। ਆਹ ਸਾਰੀ ਪੰਦਰਾਂ ਦਿਨ ਦੀ ਗੱਲ ਆ।
ਚਲੋ ਜੀ, ਇਹ ਬੜਾ ਤਗੜਾ ਤੁਹਾਡਾ ਉਪਰਾਲਾ ਜੀ, ਇਹ ਜਿਹੜਾ ਤੁਸੀਂ ਕੰਮ ਭਲਾਈ ਦਾ ਕਰਨ ਡੇ ਜੋ, ਸੇਵਾ ਦਾ ਤੁਸੀਂ ਕੰਮ ਕਰਦੇ ਜੋ।
ਹਾਂਜੀ, ਚਲੋ ਵਾਹਿਗੁਰੂ, ਚਲੋ ਧੰਨਵਾਦ ਤੁਹਾਡੇ ਭਰਾਵਾਂ ਦਾ।
ਬਹੁਤ ਬਹੁਤ ਧੰਨਵਾਦ ਜਿੰਦਰ ਬਾਬਾ ਜੀ ਦਾ, ਧੰਨਵਾਦ ਕਰ ਦਿਓ ਜੀ ਸਾਹਮਣੇ ਵੀਡੀਓ 'ਚ ਬੋਲ ਕੇ।
ਨਹੀਂ ਨਹੀਂ ਕੋਈ ਨਹੀਂ ਨਹੀਂ ਕੋਈ ਗੱਲ ਨਹੀਂ ਵੀਰ, ਵਾਹਿਗੁਰੂ ਤੁਹਾਨੂੰ ਖੁਸ਼ੀ ਦੇਵੇ।
ਬਾਬਾ ਜੀ ਤੁਹਾਡਾ ਧੰਨਵਾਦ ਬਹੁਤ ਜ਼ਿਆਦਾ।
ਖਿੱਚੋ ਫੋਟੋ।
ਤੇ ਹੁਣ ਮੈਂ ਸੰਗਤ ਜੀ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਜੇ ਜਿਹੜੀ ਤੁਸੀਂ ਸੰਗਤ ਵੀਡੀਓ ਕਾਫੀ ਵਾਇਰਲ ਕਰ ਰਹੇ ਸੀਗੇ, ਤੇ ਹੁਣ ਉਸ ਬਾਬਤ ਸਾਨੂੰ ਕੋਈ ਵੀਰ ਫੋਨ ਨਾ ਲਾਵੇ, ਕਿਉਂਕਿ ਉਹ ਵੀਰ ਆਪਣੇ ਘਰ ਪਹੁੰਚ ਚੁੱਕਿਆ। ਵੀਰੇ ਕੱਲ੍ਹ ਦੇ ਕਿਤੇ ਫੋਨ ਆਉਣ ਡੇ, ਮੈਂ ਇੱਕ ਦਿਨ ਮੈਂ ਲੇਟ ਹੋ ਗਿਆ, ਮੈਂ ਕਿਹਾ ਮੈਨੂੰ ਭਰਾਵਾ ਜਾ, ਇਹ ਕਹਿੰਦਾ ਮੇਰੇ ਤੋਂ ਜਾਇਆ ਨਹੀਂ ਜਾਣਾ, ਮੈਂ ਕਿਹਾ ਮੈਂ ਆ ਜਾਣਾ।
ਠੀਕ ਹੈ ਜੀ।
ਉਹਨਾਂ ਚਿਰ ਜਿੰਨਾ ਚਿਰ ਮੈਂ ਹੁਣ ਦੁਬਾਰਾ ਵੀਡੀਓ ਨਹੀਂ ਨਾ ਪਾ ਦਿੰਦਾ ਵੀ ਇਹਨੂੰ ਘਰ ਪਹੁੰਚੇ ਦੀ, ਉਹਨਾਂ ਚਿਰ ਮੈਨੂੰ ਫੋਨ ਬਹੁਤ ਜ਼ਿਆਦਾ ਆਉਣਾ।
ਹਾਂਜੀ।
ਇਸੇ ਹੀ ਮਤਲਬ ਇੱਕੋ ਗੱਲ ਹੀ ਵੀਰ ਜੀ, ਇਹਦਾ ਪਿੰਡ ਇੱਥੇ ਆ। ਚਲੋ ਮੈਂ ਸੰਗਤ ਦਾ ਵੀ ਧੰਨਵਾਦ ਕਰਦਾ ਵਾਂ ਵੀ ਇੰਨਾ ਫਿਕਰ ਕਰ ਰਿਹਾ, ਪਰ ਸੰਗਤ ਜੀ ਹੁਣ ਬੇਨਤੀ ਆ ਕਿ ਆਪਾਂ ਇਸ ਵੀਰ ਨੂੰ ਆਪਾਂ ਇਹਦੇ ਘਰ ਪਹੁੰਚਾ ਦਿੱਤਾ। ਇਹ ਇਹਦੇ ਭਰਾ ਜੀ ਨੇ ਅਤੇ ਇਹ ਇਹਨਾਂ ਦੇ ਰਿਲੇਟਿਵ ਸਰਪੰਚ ਸਾਹਿਬ ਜੀ ਨੇ, ਅਤੇ ਅੱਜ ਹੁਣ ਅਸੀਂ ਘਰ ਪਹੁੰਚਾ ਕੇ ਅਤੇ ਵਾਪਸ ਚੱਲੇ ਹਾਂ। ਸੋ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ, ਸਰਪੰਚ ਸਾਹਿਬ ਜੀ ਦਾ ਧੰਨਵਾਦ।
ਚਲੋ ਬਾਬਾ ਜੀ, ਤੁਸੀਂ ਜਿਹੜਾ ਇਹ ਉਪਰਾਲਾ ਕਰ ਰਹੇ ਹੋ ਜਿਹੜਾ ਤੁਸੀਂ, ਤੇ ਇਹ ਬਹੁਤ ਇਹ ਸੇਵਾ ਦਾ ਜਿਹੜਾ ਨੇ ਇਹ ਨੇਕੀ ਦਾ ਕੰਮ ਕਰ ਰਹੇ ਹੋ ਤੁਸੀਂ, ਬਹੁਤ ਚੰਗਾ ਕੰਮ ਹੈ ਜੀ ਇਹ।
ਹਾਂ ਹੂੰ ਚਲੋ
ਤੇ ਇਹ ਪਰਿਵਾਰਾਂ ਨੂੰ ਤੁਸੀਂ ਉਹਨਾਂ ਦੇ ਬੱਚੇ ਵਿਛੜੇ ਜਿਹੜੇ ਮਿਲਾਉਂਦੇ ਹੋ, ਇਹ ਸਭ ਤੋਂ ਵੱਡਾ ਕੰਮ ਹੈ ਜੀ।
ਹੋਰ ਵੀ ਆਪਾਂ ਜਿਵੇਂ ਵਿਆਹ ਹੁੰਦੇ ਆ, ਇਲਾਜ ਦੀ ਸੇਵਾ ਹੁੰਦੀ ਆ। ਇੱਥੇ ਤੁਹਾਡੇ ਸਿਰ ਹੀ ਸੜ ਗਿਆ, ਹਾਕੀ ਦਾ ਪਲੇਅਰ ਸੀਗਾ ਆ ਫਤਿਹਗੜ੍ਹ ਚੂੜੀਆਂ ਤੋਂ, ਖਾਸ ਸੀ, ਸਾਰਾ ਖੋਪੜੀ ਸੜ ਗਈ ਸੀ ਕਰੰਟ ਲੱਗਣ ਨਾਲ, ਕਿਉਂਕਿ ਮੇਰਾ ਗੱਗੂ ਨਾਲ ਕਾਫੀ ਲਿੰਕ ਹੈਗਾ ਬਟਾਲੇ ਵਾਲੇ ਵੀਰ ਨਾਲ, ਇੱਥੋਂ ਦੇ ਫਿਰ ਮੈਂ ਆਉਂਦਾ ਜਾਂਦਾ ਰਹਿੰਦਾ ਅਤੇ ਇੱਦਾਂ ਇਲਾਜ ਦੀ ਸੇਵਾ, ਜਿਵੇਂ ਵਿਆਹ ਦੀ ਸੇਵਾ, ਅਤੇ ਚਲੋ ਨਾਲ ਦੀ ਨਾਲ ਇੱਦਾਂ ਜਿਵੇਂ ਕੋਈ ਵਿਛੜਿਆ, ਚਲੋ ਕਿਉਂਕਿ ਮੈਂ ਨਾ ਮੈਂ ਵੀ ਖੁਦ ਬਹੁਤ ਬਿਮਾਰ ਰਿਹਾ ਸੀਗਾ ਅਤੇ ਹੁਣ ਵਾਹਿਗੁਰੂ ਨੇ ਤੰਦਰੁਸਤੀ ਦਿੱਤੀ ਹੈ ਅਤੇ ਚਲੋ ਅਰਦਾਸ ਕਰਿਓ ਕਿ ਰੱਬ ਸਾਨੂੰ ਇਮਾਨਦਾਰੀਆਂ ਦੇਵੇ।
ਹਾਂਜੀ ਹਾਂਜੀ ਹੈਗੇ ਜੀ। ਠੀਕ ਹੈ ਜੀ। ਠੀਕ ਹੈ ਜੀ। ਚਲੋ ਜੀ, ਤੁਹਾਨੂੰ ਇਸ ਦੇ ਲੋਕਾਂ ਦੇ ਦੁਆਵਾਂ 'ਚ ਤੁਸੀਂ ਤੁਹਾਨੂੰ ਚੜ੍ਹਦੀ ਕਲਾ ਹੋ ਜਾਣੀ ਜੀ ਤੁਸੀਂ।
ਹਾਂਜੀ, ਅਤੇ ਵਾਹਿਗੁਰੂ, ਚਲੋ ਧੰਨਵਾਦ ਜੀ ਤੁਹਾਡਾ।
ਹਾਂਜੀ।
ਚੰਗਾ ਜੀ, ਦਿਓ ਮੈਨੂੰ ਹੁਣ ਆਗਿਆ ਦਿਓ। ਠੀਕ ਹੈ ਜੀ, ਹਾਂਜੀ।
ਓਕੇ ਬਾਬਾ ਜੀ, ਧੰਨਵਾਦ ਬਹੁਤ ਬਹੁਤ ਬਾਬਾ ਜੀ।
ਬੋਲੇ
ਸਤਿ ਸ਼੍ਰੀ ਅਕਾਲ। ਚਾ ਭਰਾਵਾ, ਚੰਗਾ ਵੀਰ, ਗਲਤੀਆਂ ਸ਼ਲਤੀਆਂ ਮਾਫ ਕਰਿਓ।
ਚੰਗਾ ਬਾਬਾ ਜੀ, ਨਾ ਹੀ ਨਾ।
ਤੇ ਇਹ ਜ਼ਰੂਰ ਇਹਦੇ ਤੇ ਨਾ ਨੰਬਰ ਜ਼ਰੂਰ ਖਣਵਾ ਦਿਓ ਇੱਥੇ, ਠੀਕ ਹੈ ਜੀ? ਹਾਂਜੀ, ਤਾਂ ਜੋ ਰੱਬ ਨਾ ਕਰੇ ਕਿਤੇ ਕੱਲ ਨੂੰ ਕਿਸੇ ਦੇ ਹੱਥ ਆਵੇ ਤੇ ਕਿਤੇ ਫੋਨ ਫਾਨ ਲਾ ਦਿਓਗਾ।
ਉਹਦਾ ਤੁਸੀਂ ਮਾੜੀ ਜਿਹੀ ਪਛਾਣ ਰੱਖੋਗੇ ਤੇ ਆ ਵੀ ਜਾਵੇ ਉਧਰ ਦੇ।
ਹੂੰ, ਇੱਧਰ ਨੂੰ ਕਰੀ ਧਿਆਨ ਨਾਲ, ਨਿਸ਼ਾਨੀ ਸੁਣਨੀ ਹੈਗੀ ਕੋਈ ਹੈਂ?
ਹਾਂ ਨਾ। ਵੇਖ ਲਓ।
ਹੂੰ, ਵਾਹਿਗੁਰੂ। ਮਾਤਾ ਨੂੰ ਮਿਲ ਗਿਆ ਹੈਂ?
ਜਿਹੜੀ ਗੱਡੀ ਮੈਂ ਆਇਆ।
ਬਾਬਾ ਜੀ ਫੁਲਕਾ ਤੇ ਨਹੀਂ ਛਕਣਾ?
ਨਹੀਂ, ਬਾਤ ਚੜ੍ਹਦੀ ਕਲਾ ਜੀ। ਨਹੀਂ, ਪ੍ਰਸ਼ਾਦਾ ਛਕ ਕੇ ਆਏ ਜੀ। ਚੰਗਾ, ਮੈਂ ਮਾਤਾ ਨੂੰ, ਚੰਗਾ ਮਾਤਾ ਜੀ, ਦਿਓ ਛੁੱਟੀ ਹੁਣ। ਹਾਂਜੀ, ਹਾਂ, ਹੋਰ ਕਿੱਥੇ ਕਿੱਦਾਂ? ਨਹੀਂ ਚਲੋ ਮਾਤਾ, ਤੁਸੀਂ ਮਾਮਾ ਜੀ ਸਾਡੀਆਂ। ਹੋਰ ਮਾਤਾ ਜੀ? ਹਾਂ, ਚਲੋ ਸ਼ੁਕਰ ਹੈ ਜੀ। ਚੰਗਾ ਮਾਤਾ ਜੀ। ਹਾਂਜੀ, ਵਾਹਿਗੁਰੂ ਮਿਹਰ
ਚਲੋ ਜੀ,
ਮਹਾਰਾਜ
ਕਰੇ ਤੁਹਾਡੇ ਤੇ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਜਿਹੜਾ ਸਾਡਾ ਭਰਾ ਸਾਡੇ ਕੋਲ ਲੈ ਕੇ ਆ ਗਏ
ਸੱਚੇ ਪਾਤਸ਼ਾਹ
ਵਾਹਿਗੁਰੂ,
ਜੀ।
ਇੱਥੇ ਲੈ ਕੇ ਆਏ ਜੇ, ਮਹਾਰਾਜ ਕਿਰਪਾ ਰੱਖੇ।
ਚਲੋ ਚਲੋ, ਧੰਨਵਾਦ। ਆਕਾਸ਼, ਗੱਡੀ ਮੋੜ, ਘੁਮਾ ਦੇ ਗੱਡੀ, ਘੁਮਾ ਲਾ ਇੱਥੋਂ।
ਨਹੀਂ ਕੋਈ ਮੁੜ ਜਾਣੀ ਇੱਥੋਂ, ਕਾਹਨੂੰ ਮੁੜੋ
ਮਰ ਜਾਣੇ ਗੱਡੀ।
ਐ ਨੂੰ ਥੋੜਾ ਬੈਕ
ਮੈਂ ਘੁਮਾਵਾਂ? ਨਹੀਂ ਤੇ ਘੁਮਾ ਲੇਗਾ ਚਾਬੀ?
ਉੱਥੇ ਲੱਗੀ ਇੱਥੇ।
ਬਾਬੇ, ਵਾਪਸੀ ਹੁਣ।
ਹਾਂਜੀ, ਵਾਪਸੀ ਜਾਣਾ ਹੁਣ। ਠੀਕ ਹੈ ਜੀ। ਇੱਕ ਉੱਥੋਂ ਨਾ ਮੈਡੀਸਿਨ ਫੜਨੀ ਉੱਥੋਂ ਤਰਨ ਤਾਰਨ ਹਸਪੀਟਲ ਆ, ਮੈਂਟਲ ਹਸਪੀਟਲ
ਬਹੁਤ ਬਹੁਤ ਧੰਨਵਾਦ ਤੁਹਾਡਾ। ਠੀਕ।
ਅੱਛਾ
ਝਬਾਲ, ਜਿੱਥੋਂ ਇਹਨਾਂ ਦੀਆਂ ਮੈਡੀ ਦਵਾਈਆਂ ਚੱਲਦੀਆਂ ਵਾ। ਉਹ ਅੱਠ ਸੱਤ ਅੱਠ ਪੇਸ਼ੈਂਟ ਆਪਣੇ।
ਆ ਉੱਥੇ ਆ ਉੱਥੇ ਕਾਫੀ ਮਰੀਜ਼ ਧੜਕ ਹੋਣੇ ਨਾ ਫਿਰ।
ਹਾਂਜੀ, ਉਹਨਾਂ ਦੀ ਮੈਡੀਸਿਨ ਚੱਲਦੀ ਸਾਰਿਆਂ ਦੀ, ਜਿਹੜੇ ਜਿਹੜੇ ਮੈਂਟਲ ਡਿਸਟਰਬ ਆ ਜੀ, ਉਹ ਰਸਤੇ 'ਚ ਮੈਡੀਸਿਨ ਫੜਨੀ।
ਠੀਕ ਹੈ, ਫੁੱਲ ਕੱਢ ਦੋ, ਫੁੱਲ ਕੱਢ ਦੋ।
ਹੂੰ,
ਆਉਂਦਾ ਆਉਂਦਾ।
ਮੈਂ ਨਾ ਧੰਨ ਭਾਗ ਤੁਹਾਡੇ, ਅਸੀਂ ਤੁਹਾਡੀ ਵੀਡੀਓ ਵੇਂਦੇ ਰਹੇ। ਮਹਾਰਾਜ ਸੱਚੇ ਪਾਤਸ਼ਾਹ ਸਾਡੇ ਘਰ ਚਰਨ ਪਾਏ ਤੁਸੀਂ, ਏਦਾਂ ਸੇਵਾ ਕਰਦੇ ਰਹੋ।
ਨਹੀਂ ਚਲੋ, ਵਾਹਿਗੁਰੂ ਮਿਹਰ ਕਰੇ। ਦਾਣਾ ਪਾਣੀ ਤੁਹਾਡੇ ਘਰ ਦਾ, ਤੁਹਾਡੇ
ਹੈਂ? ਨਹੀਂ ਨਹੀਂ,
ਚੰਗਾ ਬਾਬਾ ਜੀ, ਧੰਨਵਾਦ ਜੀ, ਬਹੁਤ ਬਹੁਤ।
ਘਰ ਦਾ ਦਾਣਾ ਪਾਣੀ ਸੀਗਾ ਜੀ। ਚੰਗਾ ਜੀ, ਗਲਤੀ ਸ਼ਲਤੀਆਂ ਕਰਿਓ ਮਾਫ ਜੀ।
ਬਹੁਤ ਸੇਵਾ ਮਹਾਰਾਜ ਨੇ ਤੁਹਾਨੂੰ ਦਿੱਤੀ ਹੈ ਬਾਬਾ ਜੀ।
ਹਾਂਜੀ, ਚਲੋ ਧੰਨਵਾਦ ਜੀ।
ਸ਼ੁਕਰ ਹੈ।
ਆ ਜਾ, ਆ ਜਾ।
ਤੇ ਸਿੱਧਾ ਤੁਸੀਂ ਬਟਾਲੇ ਨੂੰ ਜਾਣਾ ਵਾ ਤੇ ਸਿੱਧਾ ਚੜ੍ਹ ਜਾਓ ਹਾਈਵੇ ਦੇ ਉੱਪਰ, ਸਿੱਧਾ ਹੀ ਅਮਰਾ ਅੰਮ੍ਰਿਤਸਰ ਨੂੰ, ਠੀਕ ਆ।
ਹਾਂ, ਹਾਂਜੀ, ਮੈਂ ਮੈਂ ਬੜੀ ਬਹੁਤ ਹੀ ਬਹੁਤ ਵਾਰ ਇੱਧਰ ਆਇਆ ਵਾਂ ਸਾਰੇ ਪਿੰਡਾਂ ਜੀ।
ਹੁਣ ਨਾ ਹੁਣ ਗਲਤੀ ਨਾ ਕਰਿਓ, ਜਦੋਂ ਤੁਸੀਂ ਇਧਰੋਂ ਆਏ ਜੋ ਨਾ, ਹੁਣ ਤੁਸੀਂ ਐ ਨੂੰ ਜਾਣਾ, ਖੱਬੇ ਹੱਥ ਜਾਣਾ।
ਉਹ ਮੈਂ ਸੌਂ ਗਿਆ ਸੀਗਾ ਗੱਡੀ 'ਚ। ਹਾਂਜੀ ਹਾਂਜੀ, ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਜੀ। ਓਕੇ ਜੀ।